ਪਰਿਵਾਰ ਦੇ ਕੋਲ ਆਏ ਹੋ ਦੁੱਖ ਸਾਂਝਾ ਕਰਨ ਲਈ, ਅੱਗੇ ਦੀ ਤੁਹਾਡੀ ਇਨਸਾਫ ਦਿਵਾਉਣ ਲਈ ਕੀ ਕਾਰਵਾਈ ਰਹੇਗੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜਾ ਦੁੱਖ ਹੈ ਪੰਜਾਬ ਦੇ ਵਿੱਚ, ਬੜੇ ਲੰਬੇ ਸਮੇਂ ਦਾ ਸਾਨੂੰ ਦੁੱਖ ਹੈ ਕਿ ਪੁਲਿਸ ਹਰਨਾਕਸ਼ ਬਣ ਕੇ ਆਪ ਦੇ ਪੰਜਾਬੀਆਂ ਨੂੰ ਹੀ ਕਤਲ ਕਰਨ ਲੱਗ ਪਈ ਹੈ। ਪਿਛਲੇ ਦਿਨਾਂ 'ਚ ਅਸੀਂ ਦੇਖਿਆ 30-30 ਸਾਲ ਕੇਸ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਰਹੇ ਹੈ, ਐਕਸਟਰਾ ਜੁਡੀਸ਼ੀਅਲ ਕਿਲਿੰਗ ਹੋਈ ਹੈ, ਕਿਡਨੈਪਿੰਗ ਹੋਈ ਹੈ, ਉਹਦੇ ਕੇਸ ਹੁਣ ਜਾ ਕੇ ਸੀਬੀਆਈ ਤੇ ਜਿਹੜੇ ਸੰਬੰਧਿਤ ਵਕੀਲ ਆ ਉਹ ਕਰ ਰਹੇ ਆ। ਇਸ ਕੇਸ 'ਚ ਜੋ ਸੁਣਨ ਨੂੰ ਮਿਲ ਰਿਹਾ ਹੈ, ਦਿਖ ਰਿਹਾ ਹੈ, ਉਹਦੇ ਵਿੱਚ ਇਹੀ ਲੱਗਦਾ ਹੈ ਕਿ ਟੌਰਚਰ ਕਰਕੇ, ਬੜੀ ਬਰੂਟਲ ਟੌਰਚਰ ਕਰਕੇ ਸਾਨੂੰ ਆਹ ਦਿਖਾਈ ਹੈ ਇਹਨਾਂ ਨੇ ਰਿਪੋਰਟ ਪੋਸਟਮਾਰਟਮ ਦੀ। ਇਸ ਨੌਜਵਾਨ ਨੂੰ ਟੌਰਚਰ ਕਰਕੇ ਮਾਰਿਆ ਗਿਆ ਹੈਗਾ ਔਰ ਉਂਗਲ ਵੀ ਪੁਲਿਸ ਦੇ ਉੱਤੇ ਚੱਕੀ ਜਾ ਰਹੀ ਹੈ। ਇਹ ਕੋਈ ਸਫਾਈ ਨਹੀਂ ਕਰ ਸਕਦਾ ਜਿੰਨੀ ਦੇਰ ਉਹਦਾ ਜਿਹੜਾ ਐਸਐਚਓ ਜਾਂ ਸੰਬੰਧਿਤ ਸੀਨੀਅਰ ਅਫਸਰ ਉਹਨੂੰ ਹੁਕਮ ਨਾ ਕਰੇ ਜਾਂ ਉਹਦੀ ਰਲ ਮਿਲ ਨਾ ਹੋਏ ਇਹਦੇ ਵਿੱਚ। ਇਹ ਡੂੰਘੀ ਪੜਤਾਲ ਮੰਗਦੀ ਹੈ ਔਰ ਜਿੱਥੇ ਜਿੱਥੇ ਵੀ ਨਰਿੰਦਰਦੀਪ ਸਿੰਘ ਜੀ ਖੜੇ ਹੈ, ਉੱਥੇ ਕੋਈ ਵੀ ਸੀਸੀਟੀਵੀ ਦੀ ਕੋਈ ਰਿਕਾਰਡਿੰਗ ਮਿਲਦੀ ਹੈ, ਉਹ ਪਰਿਵਾਰ ਨੂੰ ਜ਼ਰੂਰ ਸੰਗਤ ਮਿਲ ਕੇ ਦੇਵੇ। ਅਸੀਂ ਸਮਝਦੇ ਹਾਂ ਕਿ ਇਹਦੇ ਵਿੱਚ ਪੁਲਿਸ ਅਧਿਕਾਰਾਂ ਨੂੰ ਐਕਸਟਰਾ ਕੇਅਰ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਦੇਖਿਆ ਹੈਗਾ ਜਿਹੜਾ ਬਰਗਾੜੀ ਦਾ ਕੇਸ ਹੈ, ਕੋਟਕਪੂਰੇ ਦਾ, ਕ੍ਰਿਸ਼ਨ ਭਗਵਾਨ ਜੀ ਦਾ, ਗੁਰਜੀਤ ਸਿੰਘ ਸਰਾਵਾਂ ਜੀ ਦਾ, ਉਹਦੇ ਵਿੱਚ ਰਿਕਾਰਡ ਰੂਮ 'ਚ ਪਈ ਹੋਈ ਗੋਲੀਆਂ ਜਿਹੜੀਆਂ ਸਬੂਤ ਕਰਦੀਆਂ ਸੀ ਕਿ ਕਿਹੜੇ ਪੁਲਿਸ ਦੀ ਨਾਲੀ ਚੋਂ ਉਹ ਨਿਕਲੀਆਂ, ਉਹ ਵੀ ਸਕ੍ਰੈਚ ਕਰਕੇ ਖਤਮ ਕੀਤੀਆਂ ਗਈਆਂ। ਜਿੱਥੇ ਪੁਲਿਸ ਦੇ ਉੱਤੇ ਇਲਜ਼ਾਮ ਲੱਗਦਾ ਹੈ, ਉੱਥੇ ਪੁਲਿਸ ਆਪਣਿਆਂ ਨੂੰ ਬਚਾਉਂਦੀ ਹੈ ਤੇ ਅਸੀਂ ਡਿਮਾਂਡ ਕਰਦੇ ਹਾਂ ਕਿ ਇਹਦੇ ਉੱਤੇ ਇਨਕੁਆਇਰੀ ਸੀਰੀਅਸਲੀ ਲਿੱਤੀ ਜਾਵੇ, ਕੋਈ ਐਵੀਡੈਂਸ ਡਿਸਟਰੋਏ ਨਾ ਹੋਵੇ, ਇਕੱਠਾ ਕੀਤਾ ਜਾਏ ਔਰ ਪਰਿਵਾਰ ਨੂੰ ਵੀ ਦਿੱਤਾ ਜਾਏ ਤਾਂ ਕਿ ਇਹ ਨਾਲ ਦੀ ਨਾਲ ਆਪਣਾ ਕੇਸ ਵੀ ਕਰ ਸਕਣ ਤੇ ਇਹਨਾਂ ਨੂੰ ਲੂਪ 'ਚ ਰੱਖ ਕੇ ਇਹ ਕੀਤਾ ਜਾਣਾ। ਇਹੋ ਜਿਹੇ ਭਿਆਨਕ ਸਮਾਂ ਮੁੜ ਪੰਜਾਬ 'ਚ ਆਇਆ ਹੈਗਾ ਤੇ ਅਸੀਂ ਉਹਦੇ ਅਫਸੋਸ ਵੀ ਕਰਦੇ ਹਾਂ, ਇਸ ਪਰਿਵਾਰ ਨਾਲ ਵੀ ਖੜਦੇ ਹਾਂ ਤੇ ਅਸੀਂ ਡਿਮਾਂਡ ਵੀ ਕਰਦੇ ਹਾਂ ਕਿ ਜਸਟਿਸ ਟਾਈਮ ਸਿਰ ਮਿਲਣੀ ਚਾਹੀਦੀ ਹੈ, ਕਿਉਂਕਿ justice delayed is justice denied.
ਤੇ ਤੁਸੀਂ ਕੀ ਕਾਰਵਾਈ ਦੇਖ ਰਹੇ ਹੋ? ਜਿਵੇਂ ਪੁਲਿਸ ਵਾਲੇ ਨੇ ਹਜੇ ਪਰਿਵਾਰ ਦੇ ਹੱਕ ਵਿੱਚ ਇੱਕ ਵੀ ਕੋਈ ਅਜਿਹੀ ਕਾਰਵਾਈ ਨਹੀਂ ਕੀਤੀ ਕਿ ਇਹਨਾਂ ਨੂੰ ਲੱਗਦਾ ਹੋਵੇ ਕਿ ਸਾਨੂੰ ਇਨਸਾਫ ਮਿਲੇਗਾ।
ਇਹ ਤਰਸ ਦੇ ਹਾਲ ਹੈਗੇ ਆ ਇਸ ਐਡਮਿਨਿਸਟ੍ਰੇਸ਼ਨ ਦੇ। ਇਹ ਨਾ ਗੁਰੂ ਸਾਹਿਬ, ਅੱਜ ਅਸੀਂ ਬਰਗਾੜੀ ਤੋਂ ਗੁਰੂ ਸਾਹਿਬ ਦੇ ਨਾਲ ਜੋ ਬੇਅਦਬੀ ਹੋਈ ਹੈ, ਉਹ ਯਾਦ ਕਰਕੇ ਆਏ ਹਾਂ, ਉਹਦਾ ਇਨਸਾਫ ਨਹੀਂ ਮਿਲਿਆ ਹੈਗਾ। ਔਰ ਇਹਨਾਂ ਦੇ ਰਾਜ ਵਿੱਚ ਜਿਹੜਾ ਡਰੱਗ ਰਿਲੇਟਡ ਕ੍ਰਾਈਮ ਹੈ, ਉਹਦੇ ਨੂੰ ਨੱਥ ਨਹੀਂ ਪਾਈ ਹੈਗੀ, ਔਰ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ, ਲੁੱਟਾਂ ਖੋਹਾਂ, ਤੇ ਇਹ ਸਭ ਤੋਂ ਭਿਆਨਕ ਚੀਜ਼ ਕਿ ਮਰਡਰ ਕਰਨਾ ਐਕਸਟਰਾ ਜੁਡੀਸ਼ੀਅਲ, ਉਹੀ ਜਿਹੜੇ ਇਨਸਾਫ ਦੇਣ ਵਾਲੇ ਆ, ਉਹਨਾਂ ਦੇ ਉੱਤੇ ਹੀ ਉਂਗਲ ਚੱਕੀ ਜਾ ਰਹੀ ਹੈ। ਇਹ ਬਹੁਤ ਭਿਆਨਕ ਸਮਾਂ ਹੈਗਾ ਤੇ ਇਹ ਸਰਕਾਰ ਦੇ ਬਹੁਤ ਨਲਾਇਕੀ ਦਾ ਇੱਕ ਪੇਸ਼ਾ ਹੈਗਾ।
ਚਲੋ, ਉਮੀਦ ਕਰਾਂਗੇ ਜੀ ਤੁਸੀਂ ਪਰਿਵਾਰ ਦੇ ਨਾਲ ਅੱਗੇ ਵੀ ਖੜੋਗੇ ਤੇ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਪੂਰਾ ਸਹਿਯੋਗ ਕਰੋਗੇ ਸਰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮੁੱਢ ਤੋਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਦੇ ਬਰਖਲਾਫ ਬਹੁਤ ਵੱਡੇ ਸਟੈਪ ਲੈ ਰਿਹਾ ਹੈ। ਇਹਨਾਂ ਨਾਲ ਖੜ ਕੇ ਇਹਨਾਂ ਨਾਲ ਵੀ ਤੁਰਾਂਗੇ।
ਧੰਨਵਾਦ ਜੀ। ਕਰੋ।